ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ ਹੈ ਜੀ ਕਿ ਅਸੀਂ ਦੋਵੇਂ ਸਾਈਕਲਾਂ ਤੇ ਸਫ਼ਰ ਕਰ ਰਹੇ ਹਾਂ ਤੇ ਪੰਜਾਬ ਦੀਆਂ ਇਤਿਹਾਸਕ ਥਾਵਾਂ ਘੁੰਮ ਰਹੇ ਹਾਂ, ਤੇ ਵੀਡੀਓ ਜਿਹੜੀ ਪਰਿਵਾਰ ਦੇ ਵਿੱਚ ਬੈਠ ਕੇ ਦੇਖਿਆ ਕਰੋ, ਆਪਣੇ ਬਜ਼ੁਰਗਾਂ ਨੂੰ ਦਿਖਾਇਆ ਕਰੋ, ਕਿਉਂਕਿ ਜਿਹੜੇ ਦੂਰ ਨੇੜੇ ਨਹੀਂ ਜਾ ਸਕਦੇ ਉਹਨਾਂ ਨੂੰ ਇਤਿਹਾਸਕ ਥਾਵਾਂ ਅਸੀਂ ਵੀਡੀਓ ਦੇ ਜ਼ਰੀਏ ਦਿਖਾ ਸਕੀਏ। ਤਾਂ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿੰਨਾ ਵੀ ਹੋ ਸਕੇ ਆਪਾਂ ਤੁਹਾਨੂੰ ਜਾਣਕਾਰੀ ਦਈਏ। ਬਸ ਇੱਕ ਕਮੀ ਆ ਜੀ, ਤੁਹਾਡੇ ਪਿਆਰ ਦੀ ਲੋੜ ਆ। ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਤੁਹਾਡੇ ਹੋਰ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਆ ਕਰੋ ਵੀਡੀਓ। ਤੇ ਬਾਕੀ ਇਤਿਹਾਸ ਦੇ ਵਿੱਚ ਕੋਈ ਨਾ ਕੋਈ ਗਲਤੀ ਹੋ ਜਾਂਦੀ, ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਹੁਣ ਆਪਣੀ ਅੱਜ ਦੀ ਵੀਡੀਓ ਦੇਖੋ ਜੀ ਤੁਸੀਂ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਮਿੱਤਰਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਚੱਲ ਕੇ ਪਹੁੰਚੇ ਸੀਗੇ ਜੀ ਫਰੀਦਕੋਟ। ਤੇ ਜੇ ਸ਼੍ਰੀ ਮੁਕਤਸਰ ਸਾਹਿਬ ਵਾਲੀ ਵੀਡੀਓ ਤੁਸੀਂ ਨਹੀਂ ਦੇਖੀ ਤਾਂ ਉਹਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਤੇ ਅੱਜ ਦਾ ਜਿਹੜਾ ਆਪਣਾ ਬਲੌਗ ਹੋਊਗਾ ਜੀ, ਉਹਦੇ ਵਿੱਚ ਆਪਾਂ ਤੁਹਾਨੂੰ ਬਾਬਾ ਫਰੀਦ ਜੀ ਦੇ ਕੁਝ ਇਤਿਹਾਸਕ ਸਥਾਨ ਨੇ ਜਿਹੜੇ ਉਹ ਦਿਖਾਵਾਂਗੇ। ਜਦੋਂ ਬਾਬਾ ਫਰੀਦ ਜੀ ਦਿੱਲੀਓਂ ਪਾਕਪਟਨ ਨੂੰ ਜਾ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਰੁਕੇ ਸੀਗੇ ਜੀ ਫਰੀਦਕੋਟ ਵਿਖੇ, ਜਿਸ ਨੂੰ ਪਹਿਲਾਂ ਮੋਕਲਹਰ ਕਿਹਾ ਜਾਂਦਾ ਸੀਗਾ। ਇੱਥੋਂ ਦਾ ਇੱਕ ਰਾਜਾ ਸੀਗਾ ਜੀ ਮੋਕਲ ਸੀ, ਉਹਦੇ ਨਾਮ ਦੇ ਉੱਤੇ ਰੱਖਿਆ ਗਿਆ ਸੀਗਾ ਜੀ ਇਹ। ਤੇ ਰਸਤੇ ਦੇ ਵਿੱਚ ਜਾਂਦੇ ਹੋਏ ਬਾਬਾ ਫਰੀਦ ਜੀ ਇਸ ਜਗ੍ਹਾ ਤੇ ਜਿੱਥੇ ਹੁਣ ਗੁਰਦੁਆਰਾ ਗੋਦੜੀ ਸਾਹਿਬ ਬਣਿਆ ਹੋਇਆ, ਇੱਥੇ ਰੁਕੇ ਸੀ। ਤੇ ਇੱਥੇ ਇੱਕ ਉਹ ਇਤਿਹਾਸਕ ਬੇਰੀ ਹੈ ਜਿੱਥੇ ਉਹਨਾਂ ਨੇ ਆਪਣੀ ਜਿਹੜੀ ਗਠੜੀ ਸੀ ਉਹ ਬੇਰੀ ਦੇ ਨਾਲ ਲਮਕਾਈ ਸੀ। ਸੋ ਉਹ ਗਠੜੀ ਕਰਕੇ ਇਸ ਜਗ੍ਹਾ ਨੂੰ ਗੋਦੜੀ ਸਾਹਿਬ ਦਾ ਨਾਮ ਮਿਲਿਆ ਗਾ। ਤੇ ਇਸ ਤੋਂ ਬਾਅਦ ਬਾਬਾ ਫਰੀਦ ਜੀ ਸ਼ਹਿਰ ਦੇ ਵਿੱਚ ਚਲੇ ਗਏ ਸੀਗੇ ਜੀ, ਆਪਣੀ ਗਠੜੀ ਇੱਥੇ ਲਮਕਾ ਕੇ। ਤੇ ਸ਼ਹਿਰ ਦੇ ਵਿੱਚ ਜਾ ਕੇ ਉੱਥੇ ਇੱਕ ਕਿਲ੍ਹਾ ਬਣ ਰਿਹਾ ਸੀਗਾ ਜੀ, ਰਾਜ ਮਹਿਲ ਬਣ ਰਿਹਾ ਸੀਗਾ ਉੱਥੇ। ਤਾਂ ਉੱਥੋਂ ਜਿਹੜੇ ਰਾਜੇ ਦੇ ਸਿਪਾਹੀ ਸੀ ਉਹਨਾਂ ਨੇ ਬਾਬਾ ਫਰੀਦ ਜੀ ਤੋਂ ਫ੍ਰੀ ਵਿੱਚ ਕੰਮ ਕਰਾਉਣਾ ਸਟਾਰਟ ਕਰਤਾ। ਪਰ ਜਦੋਂ ਬਾਬਾ ਫਰੀਦ ਜੀ ਨੇ ਉਹ ਟੋਕਰਾ ਆਪਣੇ ਸਿਰ ਤੇ ਚੱਕਿਆ ਤਾਂ ਉਹ ਟੋਕਰਾ ਸੀ ਜਿਹੜਾ ਸਵਾ ਹੱਥ ਉੱਪਰ ਚਲਿਆ ਗਿਆ। ਤਾਂ ਰਾਜੇ ਨੇ ਦੇਖਿਆ ਕਿ ਇਹ ਤਾਂ ਇੱਕ ਮਹਾਨ ਕੋਈ ਸ਼ਖਸੀਅਤ ਆ, ਤਾਂ ਉਸਨੇ ਬਾਬਾ ਫਰੀਦ ਜੀ ਤੋਂ ਭੁੱਲ ਬਖਸ਼ਾਈ ਤੇ ਉਹਨਾਂ ਨੂੰ ਰਾਜ ਮਹਿਲ ਦੇ ਵਿੱਚ ਜਾਣ ਲਈ ਕਿਹਾ ਤੇ ਆਰਾਮ ਕਰਨ ਲਈ ਕਿਹਾ। ਤਾਂ ਬਾਬਾ ਫਰੀਦ ਜੀ ਨੇ ਕਿਹਾ ਕਿ ਵੀ ਮੈਂ ਇੱਕ ਫਕੀਰ ਹਾਂ, ਮੈਂ ਮਹਿਲ ਦੇ ਵਿੱਚ ਨਹੀਂ ਰੁਕ ਸਕਦਾ। ਤਾਂ ਬਾਬਾ ਫਰੀਦ ਜੀ ਉੱਥੇ ਇੱਕ ਬਣ ਦਾ ਦਰਖਤ ਆ ਜੀ, ਉੱਥੇ ਗਏ। ਉੱਥੇ ਉਹਨਾਂ ਨੇ ਚਾਲੀ ਦਿਨ ਤਪੱਸਿਆ ਕਰੀ ਤੇ ਉੱਥੇ ਅੱਜ ਉਹਨਾਂ ਦਾ ਟਿੱਲਾ ਬਣਿਆ ਹੋਇਆ ਜੀ। ਤੇ ਉਹ ਚੀਜ਼ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ, ਜੇ ਕਿਲ੍ਹਾ ਖੁੱਲ੍ਹਾ ਹੋਇਆ ਉਹ ਵੀ ਦਿਖਾਵਾਂਗੇ ਜੀ। ਸੋ ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ, ਐਂਡ ਤੱਕ ਜਰੂਰ ਦੇਖਿਓ ਵੀਡੀਓ ਨੂੰ, ਪਿਆਰ ਦਿੰਦੇ ਰਹੋ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਜੀ। ਜਿਹੜੀਆਂ ਵੀ ਜੀ ਇਹ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਬਣੀਆਂ ਹੋਈਆਂ ਨੇ, ਜਿਵੇਂ ਕਿ ਕੱਲ੍ਹ ਆਪਾਂ ਤੁਹਾਨੂੰ ਦਿਖਾਇਆ ਸੀਗਾ Baba Farid law college, Baba Farid public school, ਗੁਰਦੁਆਰਾ ਟਿੱਲਾ ਬਾਬਾ ਸ਼ੇਖ ਫਰੀਦ ਜੀ ਤੇ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਜੀ। ਸੋ ਇਹਨਾਂ ਦੀ ਸੇਵਾ ਜੀ ਉੱਨੀ ਸੌ ਉਣਹੱਤਰ ਤੋਂ ਸਰਦਾਰ ਇੰਦਰਜੀਤ ਸਿੰਘ ਖਾਲਸਾ ਦੁਆਰਾ ਚਲਾਈ ਗਈ ਸੀਗੀ, ਤੇ ਜੋ ਕਿ ਚੇਅਰਮੈਨ ਸਨ ਜੀ ਬਾਬਾ ਫਰੀਦ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਫਰੀਦਕੋਟ ਦੇ, ਤੇ ਹੁਣ ਉਹਨਾਂ ਦੇ ਸੁਪੁੱਤਰ ਸਿਮਰਨਜੀਤ ਸਿੰਘ ਸੇਖੋਂ, ਉਹਨਾਂ ਦੀ ਦੇਖ ਰੇਖ ਵਿੱਚ ਇਹ ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਜੀ। ਸੋ ਇਹਨਾਂ ਦੀ ਬਹੁਤ ਵੱਡੀ ਦੇਣ ਆ ਜੀ। ਤੇ ਆਜੋ ਫਿਰ ਆਪਾਂ ਤੁਹਾਨੂੰ ਉਹਨਾਂ ਥਾਵਾਂ ਦੇ ਦਰਸ਼ਨ ਕਰਵਾਉਂਦੇ ਆ ਜੀ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਗੋਦੜੀ ਸਾਹਿਬ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ। ਆਜੋ ਅੰਦਰ ਦਰਸ਼ਨ ਕਰਵਾਉਣੇ ਆ ਤੁਹਾਨੂੰ ਤੇ ਕੁਝ ਇਤਿਹਾਸਕ ਗੱਲਾਂ ਵੀ ਕਰ ਦਿਆਂਗੇ ਤੁਹਾਡੇ ਨਾਲ। ਜਦੋਂ ਆਪਾਂ ਗੇਟ ਦੇ ਅੰਦਰ ਐਂਟਰ ਕਰਦੇ ਹਾਂ ਜੀ, ਤਾਂ ਸਾਹਮਣੇ ਆਪਾਂ ਨੂੰ ਆ ਬੇਰੀ ਦਿਖਾਈ ਦਿੰਦੀ ਹੈ ਜੀ। ਸੋ ਕਿਹਾ ਜਾਂਦਾ ਜੀ ਇਹ ਬੇਰੀ ਉਹੀ ਇਤਿਹਾਸਕ ਬੇਰੀ ਆ, ਉਸ ਸਮੇਂ ਦੀ ਪੁਰਾਤਨ ਬੇਰੀ, ਜਦੋਂ ਬਾਬਾ ਫਰੀਦ ਜੀ ਦਿੱਲੀ ਤੋਂ ਪਾਕਪਟਨ ਨੂੰ ਜਾ ਰਹੇ ਸੀਗੇ ਪਾਕਿਸਤਾਨ ਦੇ ਵੱਲ ਨੂੰ, ਤਾਂ ਉਹ ਇੱਥੇ ਰੁਕੇ ਸੀਗੇ ਜੀ ਇਸ ਸ਼ਹਿਰ ਦੇ ਵਿੱਚ, ਫਰੀਦਕੋਟ ਦੇ ਵਿੱਚ। ਸੋ ਫਰੀਦਕੋਟ ਦਾ ਪਹਿਲਾ ਨਾਮ ਮੋਕਲਹਾਰ ਸੀਗਾ ਜੀ, ਤੇ ਇੱਥੋਂ ਦੇ ਰਾਜੇ ਦਾ ਨਾਮ ਸੀਗਾ ਜੀ ਮੋਕਲ ਸੀ, ਤੋਂ ਤਾਂ ਉਹਦੇ ਨਾਮ ਦੇ ਉੱਤੇ ਇਹ ਜਿਹੜਾ ਫਰੀਦਕੋਟ ਸ਼ਹਿਰ ਦਾ ਨਾਮ ਰੱਖਿਆ ਗਿਆ ਸੀ। ਤਾਂ ਬਾਬਾ ਫਰੀਦ ਜੀ ਨੇ ਇੱਥੇ ਆਪਣੀ ਗੋਦੜੀ ਬੰਨੀ ਸੀ। ਗੋਦੜੀ ਮਤਲਬ ਕਿ ਜਿਹੜੀ ਉਹਨਾਂ ਕੋਲੇ ਗਠੜੀ ਸੀਗੀ, ਜਿਹਦੇ 'ਚ ਉਹਨਾਂ ਨੇ ਪੋਟਲੀ ਜੀ ਕਹਿ ਦਈਏ ਆਪਾਂ, ਕੱਪੜੇ ਪਾਏ ਹੋਏ ਸੀਗੇ ਜਾਂ ਹੋਰ ਲੋੜੀਂਦੇ ਸਮਾਨ ਪਾਏ ਹੋਏ ਸੀਗੇ, ਤੇ ਉਹ ਇੱਥੇ ਟੰਗੇ ਸੀਗੇ ਜੀ ਇਹ ਬੇਰੀ ਦੇ ਉੱਤੇ। ਤੇ ਇਹ ਉਸ ਸਮੇਂ ਦੀ ਪੁਰਾਤਨ ਬੇਰੀ ਹੈ ਜੀ। ਤੇ ਅੰਦਰਲੇ ਪਾਸੇ ਜੀ ਦਿਖਾਉਣੇ ਆਗੇ ਤੁਹਾਨੂੰ, ਅੰਦਰ ਦਰਸ਼ਨ ਕਰਵਾਉਣੇ ਆ ਜੀ। ਤੇ ਬਾਬਾ ਜੀ ਸੇਵਾਦਾਰ ਨੇ ਉਰੇ। ਤੁਸੀਂ ਸੇਵਾਦਾਰ ਜੀ ਇੱਥੇ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਟਾਈਮ ਤੋਂ ਹੋ ਗਈ ਸੇਵਾ ਕਰਦੇ ਨੂੰ ਤੁਹਾਨੂੰ?
ਮੈਂ ਪਹਿਲਾਂ ਲੱਗਿਆ ਰਿਹਾ ਇੱਕ ਪੰਦਰਾਂ ਸਾਲ ਪਹਿਲਾਂ ਇੱਥੇ ਡਰਾਈਵ ਕਰਦੇ, ਹੁਣ ਮੈਂ ਤਿੰਨ ਸਾਲ ਹੋ ਗਏ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਮਾੜਾ ਜਿਹਾ ਦੱਸ ਦੋਗੇ ਜੀ ਅੰਦਰ?
ਉਹ ਬੈਠੇ ਆ ਬਾਈ ਬਾਬਾ ਜੀ ਦੂਜੇ ਵੀ ਇੱਥੇ।
ਅੱਛਾ ਜੀ।
ਹਾਂਜੀ।
ਤੇ ਇਹ ਬਣਾਈ ਹੋਈ ਹੈ ਜੀ ਜਗ੍ਹਾ ਬਾਬਾ ਫਰੀਦ ਜੀ ਦੀ ਉਰੇ, ਤੇ ਅੰਦਰੋਂ ਦਿਖਾਉਣੇ ਆਗੇ ਤੁਹਾਨੂੰ, ਆਪਾਂ ਲੈ ਕੇ ਚੱਲਦੇ ਹਾਂ ਅੰਦਰ।
ਜੋਤਾਂ ਜੋਤਾਂ ਜਗਦੀਆਂ ਸਾਰੀਆਂ ਜਗਦੀਆਂ ਜੋਤਾਂ।
ਤੇ ਬਹੁਤ ਹੀ ਸੋਹਣੀ ਜਗ੍ਹਾ ਬਣਾਈ ਹੋਈ ਹੈ ਜੀ ਅੰਦਰਲੇ ਪਾਸਿਓਂ, ਬਹੁਤ ਹੀ ਸੋਹਣਾ ਕੰਮ ਕਰਿਆ ਹੋਇਆ। ਤੇ ਸਾਹਮਣੇ ਬਾਬਾ ਫਰੀਦ ਜੀ ਦੀ ਫੋਟੋ ਤੇ ਨਾਲ ਉਹ ਬੇਰੀ ਬਣਾਈ ਹੋਈ ਹੈ, ਤੇ ਥੱਲੇ ਕੁਛ ਆਸਮਾਨ ਰੱਖਿਆ ਹੋਇਆ ਜੀ। ਬਾਬਾ ਫਰੀਦ ਜੀ ਦੇ ਕੋਲੇ ਜਿਹੜੀ ਗੋਦੜੀ ਸੀ ਉਹਦੇ ਨਾਲ ਮਿਲਦੀ ਜੁਲਦੀ ਇੱਕ ਗੋਦੜੀ ਬਣਾਈ ਹੋਈ ਹੈ ਜੀ ਇੱਥੇ, ਉਹ ਰੱਖੀ ਹੋਈ ਹੈ। ਤੇ ਉਹਨਾਂ ਦੀਆਂ ਤਸਵੀਰਾਂ ਨੇ ਕੁਛ। ਤੇ ਜਦੋਂ ਉਹ ਬਣ ਦੇ ਦਰਖਤ ਥੱਲੇ ਉਹਨਾਂ ਨੇ ਚਾਲੀ ਦਿਨ ਤਪੱਸਿਆ ਕਰੀ, ਹਾਂ, ਉਹਦਾ ਇੱਕ ਦ੍ਰਿਸ਼ ਬਣਾਇਆ ਹੋਇਆ ਜੀ ਉਰੇ। ਤੇ ਇੱਧਰ ਸਾਹਮਣੇ ਆਹ ਤਸਵੀਰ, ਜਦੋਂ ਬਾਬਾ ਫਰੀਦ ਜੀ ਦਿੱਲੀ ਤੋਂ ਪਾਕਪਟਨ ਨੂੰ ਚੱਲ ਕੇ ਜਾਂਦੇ ਸੀਗੇ, ਉਹ ਤਸਵੀਰ ਬਣਾਈ ਹੋਈ ਹੈ। ਤੇ ਆਹ ਬੇਰੀ ਹੈ ਜੀ ਜਿਹਦੇ ਨਾਲ ਉਹਨਾਂ ਨੇ ਆਪਣੀ ਗੋਦੜੀ ਬੰਨੀ ਸੀ, ਤੇ ਆਹ ਬੱਚੇ ਨੇ ਉਹਨਾਂ ਦੀ ਗੋਦੜੀ ਨਾਲ ਉਹਨੂੰ ਗੇਂਦ ਬਣਾ ਕੇ ਖੇਡ ਰਹੇ ਸੀਗੇ ਜੀ। ਸੋ ਇਹ ਸਾਰਾ ਦ੍ਰਿਸ਼ ਇੱਥੇ ਤਸਵੀਰ ਦੇ ਜ਼ਰੀਏ ਆਪਾਂ ਨੂੰ ਦਿਖਾਇਆ ਹੋਇਆ ਜੀ। ਐਵੇਂ ਦੀ ਜਗ੍ਹਾ ਜੀ ਅੰਦਰੋਂ ਇਹ ਸਾਰੀ।
ਇੱਕ ਖਾਸ ਗੱਲ ਹੋਰ ਹੈ ਜੀ, ਇਸ ਜਗ੍ਹਾ ਦੇ ਜਿਹੜੇ ਛੱਤ ਆ ਉਹਦੇ ਖੂੰਜਿਆਂ 'ਤੇ ਚਾਰੇ ਧਰਮ ਦਰਸਾਏ ਹੋਏ ਨੇ ਜੀ। ਇੱਧਰ ਕ੍ਰਿਸਚਨ, ਉੱਧਰ ਸਿੱਖ, ਇੱਧਰ ਮੁਸਲਮਾਨ ਤੇ ਇੱਧਰ ਹਿੰਦੂ ਜੀ। ਬਾਹਰਲੇ ਪਾਸੇ ਜੀ ਇੱਧਰ ਜੋਤ ਚੱਲਦੀ ਆ ਬਾਬਾ ਫਰੀਦ ਜੀ ਦੀ, ਤੇ ਨਾਲ ਹੀ ਇੱਧਰ ਆ ਉਹੀ ਇਤਿਹਾਸਕ ਬੇਰੀ। ਤੇ ਇਸ ਜਿਹੜੀ ਜਗ੍ਹਾ ਦੀ ਆ ਉਹ ਸੇਵਾ ਜੀ ਇੰਦਰਜੀਤ ਸਿੰਘ ਜੀ ਖਾਲਸਾ ਦੁਆਰਾ ਕਰਾਈ ਗਈ ਆ। ਉੱਨੀ ਸੌ ਉਣਹੱਤਰ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਇਸ ਜਗ੍ਹਾ ਦੀ ਨੀਂਹ ਰੱਖੀ ਸੀ। ਤੇ ਇੱਧਰਲੇ ਪਾਸੇ ਜੀ ਪੁਰਾਣੀ ਇਮਾਰਤ ਸੀ ਤੇ ਉਹਨੂੰ ਹੁਣ ਬਣਾਇਆ ਜਾ ਰਿਹਾ ਜੀ ਦੁਬਾਰੇ, ਉਹਦੀ ਛੱਤ ਕਮਜ਼ੋਰ ਹੋ ਗਈ ਸੀ ਤੇ ਉਹ ਇਮਾਰਤ ਹੁਣ ਨਵੀਂ ਬਣਾਈ ਜਾਊਗੀ। ਅੱਜ ਤੁਹਾਨੂੰ ਉਹ ਵੀ ਦਿਖਾ ਦਿੰਦੇ ਆਪਾਂ ਇੱਧਰ ਅੱਗੇ ਜਾ ਕੇ। ਆਹ ਸਾਰਾ ਸਮਾਨ ਪਿਆ, ਏਸੀ ਵਾਲੇ ਪਏ ਨੇਗੇ ਜੀ, ਤੇ ਆਹ ਸਾਰੀ ਇੱਧਰ ਕੰਮ ਚੱਲ ਰਿਹਾ ਜੀ ਇੱਧਰਲੇ ਪਾਸੇ। ਸੋ ਇੱਥੇ ਪੁਰਾਣੀ ਇਮਾਰਤ ਹੁੰਦੀ ਸੀ, ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀਗਾ ਜੀ ਉਰੇ, ਤੇ ਹੁਣ ਉਹ ਇਮਾਰਤ ਪੁਰਾਣੀ ਹੋ ਗਈ ਸੀਗੀ ਜ਼ਿਆਦੇ, ਛੱਤਾਂ ਕਮਜ਼ੋਰ ਹੋ ਗਈਆਂ ਸੀਗੀਆਂ, ਤੇ ਹੁਣ ਇੱਥੇ ਨਵੀਂ ਇਮਾਰਤ ਬਣ ਰਹੀ ਹੈ ਜੀ। ਤੇ ਇੱਕ ਇਮਾਰਤ ਗੁਰਦੁਆਰਾ ਸਾਹਿਬ ਦੀ ਉੱਧਰ ਬਣੀ ਹੋਈ ਹੈ ਜੀ ਪਿੱਛੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਇਮਾਰਤ ਬਣੀ ਸੀ, ਗਿਆਰਾਂ ਸਾਲ ਹੋ ਗਏ ਜੀ। ਇੱਧਰਲੇ ਪਾਸੇ ਆ ਜਾਂਦੇ ਜੀ ਆਪਾਂ ਤਾਂ ਇੱਥੇ ਬਹੁਤ ਹੀ ਸੋਹਣਾ ਸਰੋਵਰ ਬਣਿਆ ਹੋਇਆ ਹੈਗਾ ਜੀ, ਤੇ ਬਾਕੀ ਸੰਗਤਾਂ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਤੇ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਂਦੀਆਂ ਨੇ ਜੀ। ਸੋ ਆਜੋ ਹੁਣ ਤੁਹਾਨੂੰ ਆਪਾਂ ਜਿਹੜੀ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਉੱਥੋਂ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਨਿਸ਼ਾਨ ਸਾਹਿਬ ਤੇ ਨਾਲ ਹੀ ਜੀ ਇੱਧਰ ਦੀਵਾਨ ਹਾਲ ਗੁਰਦੁਆਰਾ ਗੋਦੜੀ ਸਾਹਿਬ ਫਰੀਦਕੋਟ। ਸੋ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਸ ਸਥਾਨ ਤੇ ਕੀਤਾ ਗਿਆ ਜੀ। ਤੇ ਆਜੋ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਵਾਉਂਦੇ ਆਂਗੇ, ਫਿਰ ਚੱਲਦੇ ਆਂਗੇ ਜੀ ਅੰਦਰ। ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ ਜੀ, ਗਿਆਰਾਂ ਕੁ ਸਾਲ ਹੀ ਹੋਏ ਨੇ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਇਮਾਰਤ ਬਣੀ ਸੀ। ਤੇ ਦਰਵਾਜ਼ੇ ਵਗੈਰਾ ਤੁਸੀਂ ਦੇਖੋ, ਬਹੁਤ ਹੀ ਸੋਹਣੇ ਤਰੀਕੇ ਨਾਲ ਕੰਮ ਹੋਇਆ ਹੋਇਆ ਜੀ, ਤੇ ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ ਜੀ ਇਹ। ਆਜੋ ਅੰਦਰ ਲੈ ਕੇ ਚੱਲਦੇ ਹਾਂ ਸਾਹਮਣੇ ਦਰਬਾਰ ਸਾਹਿਬ ਦੇ ਅੰਦਰ। ਸੋ ਇਹ ਹੈ ਜੀ ਦਰਬਾਰ ਸਾਹਿਬ, ਦੀਵਾਨ ਹਾਲ, ਗੁਰਦੁਆਰਾ ਸ਼੍ਰੀ ਗੋਦੜੀ ਸਾਹਿਬ। ਤੇ ਇੱਕ ਦਰਬਾਰ ਸਾਹਿਬ ਇੱਧਰ ਹੈ ਜੀ ਬਾਬਾ ਫਰੀਦ ਲਾਇਬ੍ਰੇਰੀ ਦੇ ਵਿੱਚ, ਕਿਉਂਕਿ ਉੱਧਰਲੀ ਜਿਹੜੀ ਇਮਾਰਤ ਆ ਉਹ ਢਾਹ ਕੇ ਸਾਰੀ ਨਵੀਂ ਬਣ ਰਹੀ ਹੈ, ਤਾਂ ਉਹ ਦਰਬਾਰ ਸਾਹਿਬ ਇੱਥੇ ਬਣਾਇਆ ਹੋਇਆ ਜੀ ਆਹ ਜਗ੍ਹਾ ਤੇ। ਆਜੋ ਆਪਾਂ ਤੁਹਾਨੂੰ ਇੱਧਰ ਵੀ ਲੈ ਕੇ ਚੱਲਦੇ ਹਾਂ, ਅੰਦਰ ਦਰਸ਼ਨ ਕਰਵਾਉਂਦੇ ਆ ਜੀ।
ਅੰਦਰ ਦਰਸ਼ਨ ਕਰ ਆਏ ਸੀਗੇ ਸਵੇਰੇ, ਪਰ ਉਸ ਤੋਂ ਬਾਅਦ ਮੀਂਹ ਨਹੀਂ ਰੁਕਣ ਦਾ ਨਾਮ ਲੈ ਰਿਹਾ। ਪਰ ਮੌਸਮ ਵੀ ਠੰਡਾ ਹੋ ਗਿਆ, ਚਲੋ ਇੱਕ ਗੱਲ ਤਾਂ ਵਧੀਆ, ਪਰ ਅੱਗੇ ਦਾ ਸਫ਼ਰ ਖਿੱਚਣਾ ਤਾਂ ਉਹਦੇ ਲਈ ਫਿਰ ਮੀਂਹ ਦਾ ਰੁਕਣਾ ਜ਼ਰੂਰੀ ਹੈ। ਸੋ ਬੈਠੇ ਆਗੇ, ਇੰਤਜ਼ਾਰ ਕਰਦੇ ਆ ਕਦੋਂ ਮੀਂਹ ਰੁਕੂ ਤੇ ਫੇਰ ਆਪਾਂ ਅੱਗੇ ਚੱਲਾਂਗੇ ਜੀ। ਸਮਾਨ ਆਪਣਾ ਤਿਆਰ ਆ ਸਾਰਾ, ਅੰਦਰ ਬੰਨਿਆ ਪਿਆ। ਸਾਈਕਲ ਆਪਾਂ ਇੱਥੇ ਖੜਾ ਹੋਏ ਸੀਗੇ ਆਪਣੇ, ਇੱਕ ਆਹ ਖੜਾ ਗਾ ਜੀ ਤੇ ਇੱਕ ਇੱਧਰ ਖੜਾ, ਤੇ ਸਮਾਨ ਆਪਣਾ ਅੰਦਰ ਪਿਆ ਗਾ ਜੀ ਸਾਰਾ ਤਿਆਰ ਕਰਿਆ। ਤੇ ਹੁਣ ਮੀਂਹ ਰੁਕੂ ਤੇ ਫੇਰ ਆਪਾਂ ਚੱਲਦੇ ਆਂ ਜੀ ਅੱਗੇ ਨੂੰ। ਤੇ ਇੱਕ ਜ਼ਰੂਰੀ ਗੱਲ ਆਪਾਂ ਤੁਹਾਨੂੰ ਹੋਰ ਦੱਸ ਦਈਏ ਜੀ ਕਿ ਬਾਬਾ ਫਰੀਦ ਜੀ ਬਾਰ੍ਹਵੀਂ ਸਦੀ ਦੇ ਵਿੱਚ ਫਰੀਦਕੋਟ ਸ਼ਹਿਰ ਵਿੱਚ ਆਏ ਸੀ ਤੇ ਉਹਨਾਂ ਦੀ ਜਿਹੜੀ ਬਾਣੀ ਸੀ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਕੱਠੀ ਕਰੀ ਜੀ ਚੌਦ੍ਹਵੀਂ ਸਦੀ ਦੇ ਵਿੱਚ, ਤੇ ਹੋਰਾਂ ਭਗਤਾਂ ਤੇ ਭੱਟਾਂ ਦੀ ਬਾਣੀ ਇਕੱਠੀ ਕਰੀ ਜੀ ਉਹਨਾਂ ਨੇ, ਚਾਰ ਉਦਾਸੀਆਂ ਕਰੀਆਂ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਪਾਤਸ਼ਾਹੀਆਂ ਚੱਲਦੀਆਂ ਗਈਆਂ ਉਵੇਂ ਉਵੇਂ ਬਾਣੀ ਇਕੱਠੀ ਹੁੰਦੀ ਗਈ। ਤੇ ਉਸ ਤੋਂ ਬਾਅਦ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਉਹ ਸਾਰੀ ਬਾਣੀ ਸੰਪੂਰਨ ਕੀਤੀ ਤੇ ਉਸ ਤੋਂ ਬਾਅਦ ਸਤਾਰਾਂ ਸੌ ਸੱਤ ਈਸਵੀ ਦੇ ਵਿੱਚ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ ਉਹ ਸਾਰੀ ਜਿਹੜੀ ਬਾਣੀ ਇਕੱਠੀ ਕਰੀ ਸੀ ਉਹਨੂੰ ਗੁਰੂ ਗ੍ਰੰਥ ਸਾਹਿਬ ਦਾ ਰੂਪ ਦਿੱਤਾ। ਟਾਈਮ ਹੋ ਗਿਆ ਜੀ ਗਿਆਰਾਂ ਵਜੇ ਦਾ ਤੇ ਸਵੇਰ ਦਾ ਮੀਂਹ ਪਈ ਜਾਂਦਾ ਸੀ ਤੇ ਹੁਣ ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ, ਪਰ ਬੱਦਲਬਾਈ ਹਜੇ ਵੀ ਹੈਗੀ ਆ ਤੇ ਹਨੇਰਾ ਜਿਹਾ ਹੋਇਆ ਪਿਆ ਹੈਗਾ ਚਾਰੇ ਪਾਸੇ। ਤੇ ਵੈਸੇ ਮੌਸਮ ਠੰਡਾ ਅੱਜ ਦਾ ਤੇ ਮਾਹੌਲ ਦੇਖੋ ਤੁਸੀਂ ਆਸੇ-ਪਾਸੇ ਦਾ, ਇੱਧਰਲੇ ਪਾਸੇ ਨੂੰ ਖਾਸਾ ਹੀ ਬੱਦਲ ਚੜਿਆ ਆਉਂਦਾ ਹੈਗਾ ਜੀ, ਹਨੇਰਾ ਹੀ ਹੋਇਆ ਪਿਆ ਹੈਗਾ। ਤੇ ਬਾਕੀ ਇੱਥੋਂ ਆਪਾਂ ਸਫ਼ਰ ਕਰਦੇ ਹਾਂ ਆਪਣਾ ਸ਼ੁਰੂ, ਫਿਰ ਹੁਣ ਮੌਸਮ ਸਾਫ਼ ਆ ਤੇ ਤੁਰਦੇ ਹਾਂ ਜੀ ਅੱਗੇ ਵੱਲ ਤੇ ਹੋਰ ਤੁਹਾਨੂੰ ਇਤਿਹਾਸਕ ਥਾਵਾਂ ਦਿਖਾਉਂਦੇ ਆਂਗੇ ਅੱਗੇ ਜਾ ਕੇ। ਹਾਂਜੀ ਦੋਸਤੋ, ਤੇ ਆਪਾਂ ਤਿਆਰ ਆ ਜੀ, ਸਮਾਨ ਆਪਾਂ ਲੱਦ ਲਿਆ ਸਾਰਾ ਆਪਣੇ ਸਾਈਕਲਾਂ ਤੇ, ਤੇ ਇੱਥੋਂ ਆਪਣਾ ਜਿਹੜਾ ਸਫ਼ਰ ਆਪਾਂ ਸਟਾਰਟ ਕਰਾਂਗੇ ਜੀ। ਇੱਥੋਂ ਜਾਵਾਂਗੇ ਆਪਾਂ ਟਿੱਲਾ ਬਾਬਾ ਫਰੀਦ ਜੀ ਤੇ ਕਿਲ੍ਹਾ ਦੇਖਾਂਗੇ ਤੇ ਉਸ ਤੋਂ ਬਾਅਦ ਫਿਰੋਜ਼ਪੁਰ ਵੱਲ ਨੂੰ ਤੁਰਾਂਗੇ ਜੀ ਇੱਥੋਂ ਆਪਾਂ। ਤੇ ਅੱਜ ਦਾ ਆਪਣਾ ਠਿਕਾਣਾ ਜਿਹੜਾ ਰਾਤ ਦਾ ਹੋਊਗਾ ਉਹ ਫਿਰੋਜ਼ਪੁਰ ਵਿਖੇ ਹੋਊਗਾ। ਸੋ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਸਫ਼ਰ। ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ, ਵੱਧ ਤੋਂ ਵੱਧ ਪਿਆਰ ਦਿਓ ਜੀ। ਤੇ ਸਮਾਨ ਜਿਹਾ ਬੰਨ੍ਹ ਕੇ ਖੜੇ ਸੀਗੇ, ਤੁਰਨ ਲੱਗੇ ਸੀ ਤੇ ਮੌਸਮ ਫੇਰ ਹੋ ਗਿਆ ਜੀ ਖਰਾਬ, ਬੱਦਲਬਾਈ ਫੇਰ ਆ ਗਈ ਪੂਰੀ, ਹਨੇਰਾ ਹੋ ਗਿਆ।
ਬੈਠੇ ਆ ਵੀ ਇੱਥੇ ਕੋਈ ਵੀ ਨਹੀਂ ਲਾਉਣਾ।
ਤੁਰਨ ਲੱਗੇ ਸੀ, ਦੁਬਾਰੇ ਆ ਗਿਆ ਮੀਂਹ ਹੁਣ ਪੂਰਾ।
ਆ ਦੇਖ ਤਾਂ ਲਿਆ ਕਰੋ।
ਇਹ ਤਾਂ ਝੜੀ ਲਾਤੀ ਅੱਜ ਬਾਬੇ ਨੇ, ਆ ਫਰਾਟਾ ਜਿਹਾ ਮਾਰਿਆ ਖਾਸੇ ਜ਼ੋਰ ਦੀ, ਹੁਣ ਫੇਰ ਘਟ ਗਿਆ।
ਦੇਖਦੇ ਹਾਂ ਕਿੰਨਾ ਕੁ ਟਾਈਮ ਮੌਸਮ ਪਰ ਮਿੱਤਰੋ ਬਹੁਤ ਘੈਂਟ।
ਸੋਹਣਾ ਹੋਇਆ ਪਿਆ ਮਾਹੌਲ। ਸ਼ਾਮ ਦੇ ਚਾਰ ਵਜੇ ਦਾ ਸਮਾਂ ਹੋ ਗਿਆ ਜੀ, ਪਰ ਮੀਂਹ ਜਿਹੜਾ ਸਵੇਰ ਦਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਸਮਾਨ ਵੀ ਉਵੇਂ ਲੱਦਿਆ ਲਦਾਇਆ ਪਿਆ ਹੈਗਾ। ਐ ਸੀਗਾ ਵੀ ਚੱਲ ਮੀਂਹ ਹਟੂਗਾ ਫਿਰ ਤੁਰ ਪਾਂਗੇ, ਪਰ ਨਹੀਂ ਹਟਿਆ। ਦੇਖਦੇ ਹਾਂ ਜੇ ਤਾਂ ਪੰਜ ਛੇ ਕੁ ਵਜੇ ਤੱਕ ਮੀਂਹ ਹਟਦਾ ਤਾਂ ਫਿਰ ਆਪਾਂ ਬਾਬਾ ਫਰੀਦ ਜੀ ਦਾ ਟਿੱਲਾ ਗਾ ਜਿਹੜਾ ਤੇ ਇੱਕ ਜਿਹੜਾ ਕਿਲ੍ਹਾ ਗਾ ਉਰੇ, ਉਹ ਘੁੰਮ ਲਾਂਗੇ ਤੇ ਰਾਤ ਆਪਣੀ ਅੱਜ ਦੀ ਫਿਰ ਫਰੀਦਕੋਟ ਵਿਖੇ ਕੱਟਾਂਗੇ, ਕਿਉਂਕਿ ਹੁਣ ਤੁਰਨ ਦਾ ਕੋਈ ਫਾਇਦਾ ਨਹੀਂ ਹੈਗਾ, ਮੌਸਮ ਖਰਾਬ ਆ ਤੇ ਜਾਣਾ ਵੀ ਇੱਥੋਂ ਪੈਂਤੀ ਚਾਲੀ ਕਿਲੋਮੀਟਰ ਆ ਜੀ। ਤੇ ਸਮਾਂ ਹੋ ਗਿਆ ਜੀ ਸ਼ਾਮ ਦੇ ਸਵਾ ਛੇ ਵਜੇ ਦਾ ਤੇ ਮੌਸਮ ਦਾ ਹਾਲ ਤੁਸੀਂ ਦੇਖ ਹੀ ਸਕਦੇ ਹੋ। ਸਵੇਰੇ ਅੱਠ ਵਜੇ ਦਾ ਮੀਂਹ ਪੈਣ ਲੱਗਿਆ ਹੋਇਆ ਤੇ ਲਗਾਤਾਰ ਪਈ ਜਾਂਦਾ ਤੇ ਆਪਾਂ ਇੱਥੇ ਹੀ ਬੈਠੇ ਹੈਗੇ ਜੀ ਆਹ ਕਮਰੇ ਦੇ ਵਿੱਚ ਵੀ ਕਦੋਂ ਮੀਂਹ ਹਟੂ ਤੇ ਕਦੋਂ ਚੱਲੀਏ, ਪਰ ਟਾਈਮ ਬਹੁਤ ਜ਼ਿਆਦਾ ਹੋ ਗਿਆ, ਹੁਣ ਕਿਤੇ ਜਾਣ ਦਾ ਫਾਇਦਾ ਨਹੀਂ ਕੋਈ। ਤੇ ਤਾਂ ਕਰਕੇ ਆਪਾਂ ਤੁਹਾਨੂੰ ਹੁਣ ਕੱਲ੍ਹ ਨੂੰ ਦਿਖਾਵਾਂਗੇ ਜੀ ਬਾਬਾ ਫਰੀਦ ਜੀ ਦਾ ਟਿੱਲਾ ਤੇ ਬਾਕੀ ਕਿਲ੍ਹਾ ਜਿਹੜਾ ਫਰੀਦਕੋਟ ਦਾ, ਤੇ ਉਸ ਤੋਂ ਬਾਅਦ ਫਿਰੋਜ਼ਪੁਰ ਜਾਵਾਂਗੇ। ਅੱਜ ਦੀ ਜਿਹੜੀ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਧੰਨਵਾਦ ਜੀ।